ਕਰਨ ਜਾ ਰਹੇ ਆਂ ਔਰ ਉਹਦੇ ਵਿੱਚ ਪੰਜਾਬ ਦੇ ਛੋਟੇ ਬੱਚੇ 6 ਸਾਲ ਤੋਂ ਛੋਟੇ ਬੱਚਿਆਂ ਦੀ ਅਸੀਂ ਗੱਲ ਕਰਨ ਜਾ ਰਹੇ ਆਂ ਉਹਨਾਂ ਦਾ ਬਾਅਦ ਇੱਕ ਵਿਕਾਸ ਉਹਨਾਂ ਦੀ ਸਰੀਰਕ ਡਿਵੈਲਪਮੈਂਟ ਉਸ ਵੱਲ ਖਾਸ ਧਿਆਨ ਦੇਣ ਦੇ ਲਈ ਉਹਨਾਂ ਦੀ ਸੇਫਟੀ ਤੇ ਉਹਨਾਂ ਦੀ ਸਿਹਤ ਦੇ ਪ੍ਰਤੀ ਖਾਸ ਧਿਆਨ ਦੇਣ ਦੇ ਲਈ ਸਰਕਾਰ ਨੇ ਖਾਸ ਤੌਰ ਤੇ ਜਿਹੜੇ ਸਾਡੇ ਪ੍ਰਾਈਵੇਟ ਪਲੇਵੇ ਸਕੂਲਾਂ 'ਚ ਪੜ੍ਹਦੇ ਬੱਚੇ ਤਿੰਨ ਤੋਂ 6 ਸਾਲ ਦੇ ਬੱਚੇ ਜਾਂ ਜਿਹੜੇ ਸਕੂਲਾਂ ਦੇ ਵਿੱਚ ਜਾ ਰਹੇ ਨੇ ਉਹਨਾਂ ਦੇ ਲਈ ਕੁਝ ਖਾਸ ਗਾਈਡਲਾਈਨ ਅਸੀਂ ਜਾਰੀ ਕਰਨ ਜਾ ਰਹੇ ਹਾਂ ਇਹ ਸਾਰੇ ਪਲੇਵੇਸ ਤੇ ਸਕੂਲਾਂ ਦੇ ਵਿੱਚ ਜਿਹੜੇ ਸਾਡੇ ਨਰਸਰੀ ਦੇ ਬੱਚੇ ਆ ਉਹਨਾਂ ਸਾਰਿਆਂ ਨੂੰ ਅਸੀਂ ਵਿਭਾਗ ਜਿਹੜਾ ਉਹ ਰਜਿਸਟਰ ਕਰੇਗਾ ਰਿਕੋਗਨਾਈਜ਼ ਕਰੇਗਾ ਤਕਰੀਬਨ 6 ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸਾਰੇ ਸਕੂਲ ਰਜਿਸਟਰ ਕਰਨ ਜਾ ਰਹੇ ਹਾਂ ਇਸ ਦਾ ਮੁੱਖ ਉਦੇਸ਼ ਇਹ ਹੈ ਕਿ ਅਸੀਂ ਬੱਚਿਆਂ ਦੀ ਸਿਹਤ ਤੇ ਸੁਰੱਖਿਆ ਨੂੰ ਖਾਸ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ। ਔਰ ਉਹਦੇ ਵਿੱਚ ਕੁਝ ਗਾਈਡਲਾਈਨਸ ਨੇ ਜਿਨ੍ਹਾਂ ਨੂੰ ਅਸੀਂ ਇੰਪਲੀਮੈਂਟ ਕਰਾਵਾਂਗੇ। ਖਾਸ ਤੌਰ ਤੇ ਮੈਂ ਪੰਜਾਬ ਦੇ ਜਿਹੜੇ ਬੱਚਿਆਂ ਦੇ ਪੇਰੈਂਟਸ ਹੈ ਉਹਨਾਂ ਨੂੰ ਧਿਆਨ ਵਿੱਚ ਦਿਵਾਉਣਾ ਚਾਹਾਂਗੀ ਕਿ ਜਦੋਂ ਵੀ ਆਪਣੇ ਬੱਚਿਆਂ ਨੂੰ ਪਲੇ ਵੇ ਸਕੂਲਾਂ 'ਚ ਭੇਜਣਗੇ ਤਾਂ ਇਸ ਗੱਲ ਦਾ ਵੀ ਧਿਆਨ ਰੱਖਣ ਕਿ ਉਹ ਰਿਕੋਗਨਾਈਜ਼ਡ ਜਾਂ ਰਜਿਸਟਰਡ ਸਕੂਲਸ ਨੇ। ਜੋ ਕਿ ਇਸ ਦੇ ਵਿੱਚ ਕੁਝ ਗਾਈਡਲਾਈਨਸ ਆ ਜਿਵੇਂ ਕਿ ਇੱਕ ਟੀਚਰ ਹੈ ਜੋ ਉਹ 20 ਤੋਂ ਵੱਧ ਬੱਚਿਆਂ ਨੂੰ ਨਹੀਂ ਪੜ੍ਹਾਏਗਾ ਜਾਂ ਟ੍ਰੇਨਡ ਨਹੀਂ ਕਰੇਗਾ ਸੋ ਇੱਕ ਕਪੈਸਿਟੀ ਅਸੀਂ ਲਿਮਿਟ ਕਰਾਂਗੇ ਕਿ ਇੱਕ ਟੀਚਰ 20 ਬੱਚਿਆਂ ਦੇ ਨਾਲ ਹੋਏਗਾ ਔਰ ਉਸ ਦੇ ਥੱਲੇ ਜੋ ਕੇਅਰ ਟੇਕਰਸ ਨੇ ਉਹ ਵੀ ਐਡਕੂਏਟ ਹੋਣੇ ਚਾਹੀਦੇ ਆ ਤਾਂ ਕਿ ਬੱਚਿਆਂ ਦੀ ਸਿਹਤ ਦੇ ਵਿੱਚ ਕਿਸੇ ਪ੍ਰਤੀ ਜਿਹੜੀ ਅਣਗਹਿਲੀ ਨਾ ਵਰਤੀ ਜਾਵੇ ਉਸ ਤੋਂ ਬਾਅਦ ਜੋ ਸਕੂਲ ਦਾ ਸਟਰਕਚਰ ਹੁੰਦਾ ਉਹਦੇ 'ਤੇ ਖਾਸ ਧਿਆਨ ਦਿੱਤਾ ਜਾਏਗਾ ਕਿ ਸਕੂਲ ਦੀ ਜਿਹੜੀ ਬਾਉਂਡਰੀ ਹੈ ਜਾਂ ਚਾਰਦਵਾਰੀ ਹੈ ਉਹ ਬਿਲਕੁਲ ਸੇਫ ਹੋਣੀ ਚਾਹੀਦੀ ਹੈ ਸਕੂਲ ਦੇ ਵਿੱਚ ਬੱਚੇ ਦੇ ਖੇਡਣ ਦੀ ਜਗ੍ਹਾ ਬਿਲਕੁਲ ਸੇਫ ਹੋਣੀ ਚਾਹੀਦੀ ਹੈ ਐਡਿਕੁਏਟ ਹੋਣੀ ਚਾਹੀਦੀ ਹੈ ਜਿੱਥੇ ਕਮਰਿਆਂ ਦੇ ਵਿੱਚ ਬੱਚੇ ਬੈਠਦੇ ਆ ਜਾਂ ਜਿੱਥੇ ਪੜਾਇਆ ਜਾਂਦਾ ਹੈ ਉਹ ਪੂਰੀ ਤਰ੍ਹਾਂ ਵੈਂਟੀਲੇਟਡ ਹੋਣੇ ਚਾਹੀਦੇ ਆ ਉਹਦੇ ਵਿੱਚ ਇੱਕ ਰੈਸਟ ਰੂਮ ਹੋਵੇ ਜਿੱਥੇ ਬੱਚਾ ਜਦੋਂ ਸੌਂ ਜਾਂਦਾ ਕਿਉਂਕਿ ਬੱਚੇ ਬਹੁਤ ਛੋਟੇ ਹੁੰਦੇ ਆ ਤਾਂ ਉਹਨਾਂ ਨੂੰ ਆਰਾਮ ਕਰਨ ਲਈ ਵੀ ਪ੍ਰੋਪਰ ਰੂਮ ਹੋਣਾ ਚਾਹੀਦਾ ਬੱਚਿਆਂ ਦੇ ਲਈ ਪੀਣ ਵਾਲਾ ਪਾਣੀ ਬਹੁਤ ਹੀ ਸਾਫ਼ ਸੁਥਰਾ ਹੋਣਾ ਚਾਹੀਦਾ ਬੱਚਿਆਂ ਦੇ ਲਈ ਟਾਇਲਟਸ ਬਿਲਕੁਲ ਕਲੀਨ ਤੇ ਚਾਈਲਡ ਫ੍ਰੈਂਡਲੀ ਹੋਣੇ ਚਾਹੀਦੇ ਆ ਔਰ ਖਾਸ ਤੌਰ ਤੇ ਬॉयਜ਼ ਤੇ ਗਰਲਸ ਮੁੰਡਿਆਂ ਤੇ ਕੁੜੀਆਂ ਦੇ ਲਈ ਅਲੱਗ-ਅਲੱਗ ਟਾਇਲਟਸ ਜਿਹੜੇ ਆ ਹੋਣੇ ਚਾਹੀਦੇ ਆ ਔਰ ਉੱਥੇ ਸੋਪ ਉੱਥੇ ਸਾਫ ਟਾਵਲਸ ਸਾਰਾ ਕੁਝ ਜਿਹੜਾ ਅਸੀਂ ਬੇਸਿਕ ਲੈਵਲ ਤੱਕ ਉਹਦੀ ਸਕਰੀਨਿੰਗ ਕਰਾਂਗੇ ਔਰ ਮੋਸਟ ਇੰਪੋਰਟੈਂਟ ਸਕੂਲ ਦੇ ਵਿੱਚ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਹੋਣੇ ਬਹੁਤ ਜ਼ਰੂਰੀ ਹੋਣਗੇ ਇਹ ਸਾਰਾ ਕੁਝ ਮਾਨੀਟਰ ਕਰੇਗਾ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ ਉਸ ਤੋਂ ਬਾਅਦ ਅਸੀਂ ਜਦੋਂ ਗੱਲ ਕਰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਪਲੇਵੇ ਸਕੂਲਾਂ ਦੇ ਵਿੱਚ ਕਿਉਂ ਭੇਜਿਆ ਜਾਂਦਾ ਹੈ ਇੰਨੀ ਕੋਈ ਕਾੜੀ ਨਹੀਂ ਹੁੰਦੀ ਬੱਚਿਆਂ ਨੂੰ ਪੜਾਉਣ ਦੀ ਪਰ ਜਿਸ ਤਰ੍ਹਾਂ ਸਾਡਾ ਸਮਾਜ ਬਦਲ ਰਿਹਾ ਹੈ ਦੋਨੋਂ ਪੇਰੈਂਟਸ ਵਰਕਿੰਗ ਹੋ ਰਹੇ ਆ ਜਾਂ ਸਾਡੀਆਂ ਜਿਹੜੀ ਸਾਂਝੇ ਪਰਿਵਾਰਾਂ ਦੀ ਜਿਹੜੀ ਪ੍ਰਥਾ ਉਹ ਖਤਮ ਹੋ ਰਹੀ ਹੈ ਉਸ ਕਰਕੇ ਪੇਰੈਂਟਸ ਪ੍ਰੈਫਰ ਕਰਦੇ ਆ ਕਿ ਜਦੋਂ ਸਾਡਾ ਬੱਚਾ ਹੋਰ ਸੰਭਾਲਦਾ ਹੈ ਤਾਂ ਅਸੀਂ ਕਿਸੇ ਪਲੇਵੇ ਸਕੂਲ 'ਚ ਪਾ ਕੇ ਆਪ ਨੌਕਰੀ ਤੇ ਚਲੇ ਜਾਂਦੇ ਆ ਸੋ ਇੱਕ ਉਹਨਾਂ ਦੀ ਵੀ ਮਜਬੂਰੀ ਬਣ ਜਾਂਦੀ ਹੈ ਕਿ ਬੱਚਿਆਂ ਨੂੰ ਅਸੀਂ ਪਲੇਵੇ ਸਕੂਲ 'ਚ ਭੇਜਣਾ ਔਰ ਉੱਥੇ ਜਾਣ ਤੋਂ ਬਾਅਦ ਟੀਚਰ ਕਿਸ ਤਰ੍ਹਾਂ ਉਹਨਾਂ ਨੂੰ ਬਿਹੇਵ ਕਰਦੇ ਆ ਇਸ ਤੇ ਵੀ ਮੋਨਿਟਰਿੰਗ ਥੋੜੀ ਜਿਹੀ ਕੀਤੀ ਜਾਏਗੀ ਕਿਉਂਕਿ ਉੱਥੇ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਨਹੀਂ ਉੱਥੇ ਪਲੇਵੇ ਆ ਉਹਨਾਂ ਨੂੰ ਖੇਡਾਂ ਰਾਹੀਂ ਉਹਨਾਂ ਨੂੰ ਆਡੀਓ ਵਿਜ਼ੂਅਲ ਐਡਸ ਜਾਂ ਕੁਝ ਹੋਰ ਤਰੀਕਿਆਂ ਦੇ ਰਾਹੀਂ ਸਿਰਫ ਸਿਖਾਉਣਾ ਲਰਨਿੰਗ ਪ੍ਰੋਸੈਸ ਹੈ ਕੋਈ ਉਹਨਾਂ ਤੇ ਦਿਮਾਗੀ ਬੋਝ ਨਹੀਂ ਪਾਉਣਾ ਕਿ ਅਸੀਂ ਕਾਪੀਆਂ ਪੈਨ ਲੈ ਕੇ ਉਹਨਾਂ ਨੂੰ ਕੋਈ ਚੈਪਟਰ ਦੇਈ ਚਲੀਏ ਕਿ ਇਹ ਨਾ ਕਰਨਾ ਇਸ ਤਰ੍ਹਾਂ ਦਾ ਪਲੇ ਵੇ ਸਕੂਲਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ ਔਰ ਉਸ ਤੋਂ ਬਾਅਦ ਖਾਸ ਤੌਰ ਤੇ ਇਹ ਧਿਆਨ ਦਿੱਤਾ ਜਾਏਗਾ ਕਿ ਬੱਚੇ ਨੂੰ ਕਿਸੇ ਤਰ੍ਹਾਂ ਦੀ ਵੀ ਪਨਿਸ਼ਮੈਂਟ ਨਹੀਂ ਦੇਣੀ ਚਾਹੀਦੀ ਬੱਚਿਆਂ ਨੂੰ ਕੋਈ ਥੱਪੜ ਨਹੀਂ ਮਾਰ ਸਕਦਾ ਬੱਚਿਆਂ ਨੂੰ ਝਿੜਕ ਵੀ ਨਹੀਂ ਸਕਦੇ ਸਕੂਲ ਦੇ ਵਿੱਚ ਟੀਚਰਸ ਸੋ ਉਹ ਚੀਜ਼ ਜਿਹੜੀ ਅਸੀਂ ਖਾਸ ਧਿਆਨ ਚ ਰੱਖਾਂਗੇ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਫਿਜ਼ੀਕਲ ਜਾਂ ਮੈਂਟਲ ਹਰਾਸਮੈਂਟ ਨਹੀਂ ਹੋਣ ਦਿੱਤੀ ਜਾਏਗੀ ਔਰ ਉਸ ਤੋਂ ਬਾਅਦ ਜਿਹੜਾ ਇਨਫਰਾਸਟ੍ਰਕਚਰ ਹੈ ਕੋਸ਼ਿਸ਼ ਕਰੀਏ ਕਿ ਉਹਦੇ ਵਿੱਚ ਇੱਕ ਛੋਟੀ ਜੀ ਲਾਇਬ੍ਰੇਰੀ ਹੋਵੇ ਜਿਹਦੇ ਵਿੱਚ ਖੇਡਾਂ ਦੇ ਤਰੀਕੇ ਦੇ ਨਾਲ ਬੱਚਿਆਂ ਨੂੰ ਸਿਖਾਇਆ ਜਾਵੇ ਕਿਤਾਬਾਂ ਵਾਲੇ ਪਾਸੇ ਤੋਂ ਅਸੀਂ ਬੱਚਿਆਂ ਤੇ ਕੋਈ ਮਾਨਸਿਕ ਬੋਝ ਨਹੀਂ ਪਾਉਣਾ ਔਰ ਹੋਰ ਜੋ ਅਸੀਂ ਹਾਈਜਨ ਦੀ ਗੱਲ ਕਰਦੇ ਆਂ ਹੈਲਥ ਦੀ ਗੱਲ ਕਰਦੇ ਆਂ ਉਹਦੇ ਵਿੱਚ ਇਹ ਜ਼ਰੂਰੀ ਬਣਾਇਆ ਜਾਏਗਾ ਕਿ ਬੱਚਿਆਂ ਦਾ ਹੈਲਥ ਚੈੱਕਅਪ ਜਿਹੜਾ ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ ਉਹ ਜ਼ਰੂਰੀ ਹੋਏਗਾ ਔਰ ਉਸ ਦਾ ਰਿਕਾਰਡ ਵੀ ਜਿਹੜਾ ਸਕੂਲ ਹੈ ਉਹ ਰੱਖੇਗਾ ਕਿ ਬੱਚੇ ਵਿੱਚ ਕੀ ਕੋਈ अर्ली ਚਾਈਲਡਹੂਡ ਵਿੱਚ ਕੋਈ ਇਸ ਤਰ੍ਹਾਂ ਦੀਆਂ ਕਮੀਆਂ ਪੇਸ਼ੀਆਂ ਪਾਈਆਂ ਜਾ ਰਹੀਆਂ ਤਾਂ ਉਹਨਾਂ ਨੂੰ ਮੌਕੇ ਤੇ ਟੈਕਲ ਕੀਤਾ ਜਾਵੇ ਸੋ ਰਿਕਾਰਡ ਵੀ ਚੈੱਕ ਕੀਤਾ ਜਾਏਗਾ ਉਸ ਤੋਂ ਬਾਅਦ ਬੱਚੇ ਦੀ ਇਮਿਊਨਾਈਜੇਸ਼ਨ ਵਾਲੀ ਏਜ ਹੁੰਦੀ ਹੈ ਜਦੋਂ ਅਸੀਂ ਬੱਚਿਆਂ ਨੂੰ ਟੀਕੇ ਲਵਾਉਣੇ ਆ ਇਸ ਸੇਜ ਦੇ ਵਿੱਚ ਸੁਰ ਉਹ ਇਮਿਊਨਾਈਜੇਸ਼ਨ ਰਿਕਾਰਡ ਵੀ ਜਿਹੜਾ ਪਲੇ ਵੇ ਸਕੂਲ ਰੱਖੇਗਾ ਜਿਹਨੂੰ ਬਾਰ-ਬਾਰ ਚੈੱਕ ਵੀ ਕੀਤਾ ਜਾਏਗਾ। ਔਰ ਇਹ ਚੀਜ਼ ਜ਼ਰੂਰੀ ਬਣਾਈ ਜਾਏਗੀ ਕਿ ਪਲੇ ਵੇ ਸਕੂਲ ਦੇ ਵਿੱਚ ਜਾਂ ਨਰਸਰੀ ਸਕੂਲ ਦੇ ਵਿੱਚ ਸਿਕਿਉਰਿਟੀ ਦੇ ਪਰਪਸ ਨਾਲ ਬੱਚਾ ਕਿੰਨਾ ਹੈ ਉਹਦੇ ਵਿੱਚ ਬਿਲਡਿੰਗ 'ਚ ਕਿੰਨੀ ਕਿ ਸਿਕਿਉਰਿਟੀ ਹੈ ਉੱਥੇ ਫਰਸਟ ایڈ ਕਿਟ ਹੈ ਜਾਂ ਨਹੀਂ ਹੈ। ਫਾਇਰ ਐਕਸਟਿੰਗੁਇਸ਼ਰ ਲੱਗੇ ਹੋਏ ਜਾਂ ਨਹੀਂ ਉਹ ਸਾਰਾ ਕੁਝ ਧਿਆਨ ਚ ਰੱਖਿਆ ਜਾਏਗਾ। ਔਰ ਸਕੂਲਾਂ ਤੇ ਪ੍ਰਾਈਵੇਟ ਜੋ ਸਕੂਲ ਬਹੁਤ ਜਗ੍ਹਾ ਤੇ ਵੀ ਸ਼ਿਕਾਇਤਾਂ ਆਉਂਦੀਆਂ ਕਿ ਕੈਪਿਟੇਸ਼ਨ ਫੀਸ ਜਿਹੜੀ ਲਈ ਜਾਂਦੀ ਹੈ ਜਾਂ ਡੋਨੇਸ਼ਨਸ ਲਈਆਂ ਜਾਂਦੀਆਂ ਉਹ ਬਿਲਕੁਲ ਇਹ ਪ੍ਰਾਈਵੇਟ ਸਕੂਲ ਜਿਹੜੇ ਪ੍ਰਾਈਵੇਟ ਉਹਨਾਂ ਤੇ ਮਨਾਹੀ ਹੋਏਗੀ। ਔਰ ਜਿਸ ਤਰ੍ਹਾਂ ਲੈਣੀ ਹੈ ਫੀਸ ਮੰਥਲੀ ਜਾਂ ਕੁਆਟਰਲੀ ਇਹ ਫਿਕਸ ਹੋਏਗਾ। ਕੁਝ ਪ੍ਰੈਕਟਿਸਸਿਜ਼ ਅਸੀਂ ਰੋਕ ਵੀ ਲਾਵਾਂਗੇ ਜਿਵੇਂ ਕਿ ਬੱਚਿਆਂ ਨੂੰ ਸਕੂਲ 'ਚ ਦਾਖਲ ਕਰਾਉਣ ਵੇਲੇ ਪੇਰੈਂਟਸ ਦੀਆਂ ਇੰਟਰਵਿਊਜ਼ ਲਈਆਂ ਜਾਂਦੀਆਂ ਬੱਚਿਆਂ ਦੇ ਸਕਰੀਨਿੰਗ ਟੈਸਟ ਕੀਤੇ ਜਾਂਦੇ ਆ ਸੋ ਉਹਦੇ ਤੇ ਮਨਾਹੀ ਹੋਏਗੀ ਜੇਕਰ ਕੋਈ ਬੱਚੇ ਦੇ ਉੱਪਰ ਕਿਸੇ ਤਰ੍ਹਾਂ ਦੀ ਹਰਾਸਮੈਂਟ ਹੁੰਦੀ ਹੈ ਮੈਂਟਲ ਔਰ ਫਿਜ਼ੀਕਲ ਤਾਂ ਉਹਦੇ ਤੇ ਵਿਭਾਗ ਹੈ ਜਿਹੜਾ ਉਹ ਐਕਸ਼ਨ ਵੀ ਲਏਗਾ ਉਹਦੀ ਰਿਕੋਗਨੀਸ਼ਨ ਵੀ ਅਸੀਂ ਕੈਨਸਲ ਕਰਨ ਲਈ ਮਜਬੂਰ ਹੋ ਸਕਦੇ ਹਾਂ ਇੱਕ ਪੇਰੈਂਟ ਟੀਚਰ ਐਸੋਸੀਏਸ਼ਨ ਬਣਾਈ ਜਾਏਗੀ ਕਿਉਂਕਿ ਸਿਹਤ ਲਈ ਬਹੁਤ ਕੁਝ ਬੱਚਿਆਂ ਲਈ ਅਵੇਅਰਨੈਸ ਜਿਸ ਤਰ੍ਹਾਂ ਦਾ ਸਾਡਾ ਸਮਾਜ ਬਣਦਾ ਜਾ ਰਿਹਾ ਹੈ ਪੇਰੈਂਟਸ ਵੱਲੋਂ ਵੀ ਕਈ ਵਾਰਨ ਗਹਿਲੀਆਂ ਹੁੰਦੀਆਂ ਕਿ ਅਸੀਂ ਬਹੁਤੀ ਵਾਰ ਬੱਚਿਆਂ ਨੂੰ ਖਾਣੇ ਪ੍ਰਤੀ ਅਣਗਹਿਲੀ ਕਰ ਦਿੰਨੇ ਆ ਜਾਂ ਕਾਲੀ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਰੈਡੀਮੇਡ ਫੂਡਸ ਦਿੰਨੇ ਆ ਸੋ ਇਸ ਚੀਜ਼ ਤੇ ਪੇਰੈਂਟ ਟੀਚਰ ਐਸੋਸੀਏਸ਼ਨ ਬਣਾ ਕੇ ਉਹ ਪ੍ਰੋਪਰ ਚੈੱਕ ਕਰਨਗੇ ਕਿ ਕੋਈ ਵੀ ਬੱਚਾ ਜਿਹੜਾ ਉਹ ਘਰੋਂ ਵੀ ਜੰਕ ਫੂਡ ਨਾ ਲੈ ਕੇ ਆਵੇ ਸੋ ਪੇਰੈਂਟਸ ਨੂੰ ਵੀ ਅਸੀਂ ਅਵੇਅਰ ਕਰਾਂਗੇ ਔਰ ਆਸ-ਪਾਸੇ ਵੀ ਕੋਈ ਕਿਸੇ ਤਰ੍ਹਾਂ ਦਾ ਜੰਕ ਫੂਡ ਜਿਹੜਾ ਉਹ ਬੱਚੇ ਨੂੰ ਅ세ਸਿਬਲ ਨਹੀਂ ਹੋਣ ਦਿੱਤਾ ਜਾਏਗਾ ਰੈਗੂਲਰ ਹੈਲਥ ਚੈੱਕਅਪ ਕੀਤਾ ਜਾਏਗਾ ਔਰ ਮੈਂ ਇਹੀ ਕਹਾ ਕਿ ਕਿ ਸਾਡੇ ਸ਼ੁਰੂਆਤੀ ਸਟੈਪਸ ਨੇ ਅਸੀਂ 6 ਮਹੀਨੇ ਦੇ ਵਿੱਚ ਵਿੱਚ ਇਹ ਰਜਿਸਟ੍ਰੇਸ਼ਨ ਕਰਾਂਗੇ ਔਰ ਉਸ ਤੋਂ ਬਾਅਦ ਇਸ ਪਾਲਿਸੀ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਨਿਖਾਰ ਕੇ ਬੱਚਿਆਂ ਦੀ ਡਿਵੈਲਪਮੈਂਟ ਬੋਥ ਫਿਜ਼ੀਕਲ ਤੇ ਮੈਂਟਲ ਉਹਨਾਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਖਾਸ ਤੌਰ ਤੇ ਇੱਕ ਵਧੀਆ ਸੁਧਾਰ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਇਸ ਤੇ ਇਲਾਵਾ ਤੁਸੀਂ ਕੋਈ ਵੀ ਇਹਦੇ ਰਿਲੇਟਡ ਮੈਨੂੰ ਪੁੱਛ ਸਕਦੇ ਹੋ ਜੋ ਕੁਸ਼ਨ ਪੰਜਾਬ ਸਰਕਾਰ ਕੇ स्त्री और बाल विकास विभाग द्वारा खास तौर पर हमारे जो छः साल से छोटे बच्चे हैं उनकी सेहत और सुरक्षा को लेकर हम एक नई पॉलिसी इम्प्लीमेंट करने जा रहे हैं उसमें खास तौर पे हमने तीन से छः साल के बच्चे जो प्राइवेट प्ले वे स्कूल में जाते हैं या प्राइवेट स्कूल्स में जाते हैं नर्सरी के बच्चे उनकी सेहत और सुरक्षा को लेकर नए कदम हम उठाने जा रहे हैं इस पर ख़ास तौर पे ये ध्यान रखा जाएगा कि स्कूल्स ओवर क्राउडिड ना हो एक टीचर ज़्यादा से ज़्यादा बीस बच्चों को ही ले सकता है और उसके अंडर जो केयर टेकर हैं वो भी सफिशेंट होने चाहिए ताकि बच्चों की हाइजीन और बच्चों की हेल्थ के प्रति किसी भी तरह की कोई अनगहली बर्दाश्त नहीं होगी और इसके अलावा जो बिल्डिंग्स हैं उन पर खास ध्यान रखा जाएगा इसकी चेकिंग जो हमारा डिपार्टमेंट टाइम टू टाइम करता रहेगा डिस्ट्रिक्ट प्रोग्राम ऑफिसर इसको बार बार चेक करते रहेंगे उसमें बिल्डिंग की बाउंड्री सेफ होनी चाहिए बिल्डिंग के अंदर बच्चे को खेलने के लिए प्रॉपर जगह होनी चाहिए बिल्डिंग के कमरे प्रॉपर वेंटिलेटेड होने चाहिए सीसीटीवी कैमरे असेंशियल होने चाहिए और बच्चे को किसी भी तरह की कोई फिजिकल भी ऑब्स्ट्रक्शन कहीं भी नहीं होनी चाहिए अगर उसे कहीं आराम करना है तो रेस्ट रूम होना चाहिए बाथरूम सेपरेट फॉर बॉयज एंड गर्ल्स ये असेंशियल करेंगे चाइल्ड फ्रेंडली टॉयलेट्स करेंगे और हाइजीन का पूरा ध्यान रखा जाएगा जहां पर टॉवल सोप और जो भी असेंशियल एलिमेंट्स है उनको इंक्लूड किया जाएगा वहां पर प्रोटेक्शन के लिए फायर एक्सटिंग्विशर वो भी हम कंपल्सरी करेंगे ताकि कहीं भी कोई ऐसी अनसुखामी घटना जो हमारे बच्चों के साथ ना हो इसके बिना हम जो हेल्थ के प्रति बात करते हैं वो स्कूल में भी असेंशियल करेंगे पेरेंट्स को भी अवेयर करेंगे भी किसी भी तरह का जंक फूड बच्चों को देना अलाउड नहीं होगा ना ही घर से आएगा और ना ही आसपास किसी दुकान पर ऐसी एसेसिबिलिटी होगी इस पर हम चेक रखेंगे तो मैं अपने पेरेंट्स जो बच्चों के पेरेंट्स हैं उनको खास तौर पर आगा करना चाहती हूँ कि अगले छः महीने में हम सारे प्ले जो प्राइवेट प्ले हैं उनको रजिस्टर करना जा, जा रहे हैं और आप ये ध्यान रखें कि आपका बच्चा रिकोगनाइज प्ले वे स्कूल में जा रहा है ये आपने आगे से ध्यान रखना है धीरे धीरे हम इसको पॉलिसी को और भी स्ट्रांग करेंगे क्योंकि हर साल हम ये अपडेट भी करते रहेंगे कि इतने प्ले वे रजिस्टर्ड हैं ये रिकॉग्नाइज नहीं है ये हमारी वेबसाइट पे हर साल हम इसको अपडेट करते रहेंगे इसके बिना बच्चे को किसी भी तरह की मेंटल या फिज़िकल हरासमेंट जो है वो अलाउड नहीं होगी अगर ऐसा होता है तो किसी भी प्लेवे की रिकॉग्निशन कैंसिल भी हो सकती है सो इस पर हम खास ध्यान देंगे ताकि बच्चे को प्ले वे में सिर्फ पढ़ने नहीं जाना और पढ़ाना कोई कॉपी पेंसिल लेकर वो रटा रटाया ये काम हम नहीं कंटिन्यू करने देंगे बल्कि बच्चों को एक खेल के ज़रिए सिखाना बच्चों का बौद्धिक विकास करना ये टीचर्स का जो प्राइम रोल रहेगा इसके बिना बच्चे का रेगुलर हेल्थ चेकअप उसका प्रॉपर रिकॉर्ड स्कूल में मेंटेन रहेगा बच्चे की इम्यूनाइजेशन उसका रिकॉर्ड मेंटेन रहेगा और ग्रोथ मॉनिटरिंग डिवाइसेस जो है वो भी असेंशियल होंगी ताकि पता चले कि बच्चे की ग्रोथ वो हो रही है या बच्चा पीछे रह रहा है और जो अर्ली चाइल्डहुड में जो डिजीज़ कई बार बच्चों को पकड़ लेती है वो प्ले वे स्कूल का भी उसमें असेंशियल रोल रहेगा ताकि वो मॉनिटर करें और हमें समय समय पर इसके बारे में आगाह करें सामाजिक सुरक्षा स्त्री और बाल विकास विभाग के डी पी ओ सी डी पी इसको रेगुलरली विज़िट करेंगे और मॉनिटर करेंगे पेरेंट्स को कोई शिकायत आती है तो वो भी डिस्ट्रिक्ट लेवल पे डीपीओ को या दी, सीडीपीओ को या हमारे डायरेक्टर को ये कंप्लेंट करके बता सकते हैं कि कोई किसी तरह की कमी पेशी उस प्ले स्कूल में ਇਆ ਸਕੂਲ ਮੇ ਪਾਈ ਗਈ ਹੈ ਜਹਾਂ ਉਹਨਾਂ ਦਾ ਬੱਚਾ ਪੜ੍ਹਦਾ ਹੈ ਉਸ ਦੇ ਬਾਰੇ ਮੇ ਆਪ ਔਰ ਕੁਛ ਪੁੱਛਣਾ ਚਾਹਤ ਹੈ ਡਾਕਟਰ ਜੀ ਕੀ ਆਪਨੇ ਕੋਈ ਆਇਡੈਂਟੀਫਾਈ ਕੀ ਹੈ ਕਿ ਕਿਤਨੇ ਸਕੂਲ ਪੂਰੇ ਪੰਜਾਬ ਮੇ ਹੈ ਜੋ ਕੁਸਾਲੇ ਕੀਤਾ ਹੋਇਆ ਇਸ ਤਰ੍ਹਾਂ ਦਾ ਆ ਦੇਖੋ ਜੀ ਅਸੀਂ ਜਿਹੜੇ ਬੱਚੇ ਆ ਜਿਹੜੇ 6 ਸਾਲ ਤੋਂ ਘੱਟ ਬੱਚੇ ਆ ਤਕਰੀਬਨ 40 ਲੱਖ ਬੱਚੇ ਪੰਜਾਬ ਦੇ ਵਿੱਚ ਹੈਗੇ ਆ ਔਰ ਇਹ ਹਲੇ ਇਨੀਸ਼ੀਅਲ ਸਟੇਜ ਤੇ ਆ ਅਸੀਂ ਥੋੜੇ ਦਿਨਾਂ ਵਿੱਚ ਇਹ ਵੀ ਡਾਟਾ ਲੈ ਕੇ ਆਵਾਂਗੇ ਕਿ ਟੋਟਲ ਕਿੰਨੇ ਪ੍ਰੀ-ਸਕੂਲ ਹੈਗੇ ਆ ਸੋ

इन्हीं स्कूलों को थोड़ा रोक लगाने के लिए एक तो पेरेंट्स की इंटरव्यू वो हम बैन करने जा रहे हैं पेरेंट्स इंटरव्यू नहीं कि बच्चे का कोई स्क्रीनिंग टेस्ट नहीं होगा बेसिकली हम बच्चों को एक हेल्दी देना चाहते हैं बच्चे पे किसी तरह का कोई मेंटल uh, दबाव ना डाला जाए बच्चे की ग्रोथ को फिजिकल ग्रोथ भी तभी पॉसिबल है अगर बच्चा मेंटली स्ट्रॉन्ग होगा तो बच्चा किसी भी सोसाइटी से आ सकता है हो सकता है बच्चे के पेरेंट्स इतने पढ़े लिखे ना हो सो so, ये जो स्क्रूटनी की जाती है इस पर हम बैन करेंगे और प्रॉपर बिल्डिंग मैंने पहले भी बोला कि वेंटिलेटेड रूम्स प्रॉपर प्ले बाउंड्री तो उन्हीं को ही एक्सेप्ट किया जाएगा अदरवाइज़ जो एक बिजनेस चल रहा है कि एक कमरे में खोल के सो बच्चों के साथ ये खिलवाड़ा है इसको हम बैन करेंगे ਬਿਲਕੁਲ ਜੀ ਕਈ بڑے ਸ਼ਹਿਰਾਂ ਵਿੱਚ ਐਸੀ ਰਿਪੋਰਟਸ ਆਈਆਂ ਕਿ ਇਨ ਲੈਕਸ ਜੋ ਡੋਨੇਸ਼ਨ ਲਈ ਜਾਂਦੀ ਹੈ ਤਾਂ ਉਸ ਪਰ ਹਮ ਕੰਟਰੋਲ ਕਰਾਂਗੇ ਕੈਪਿਟੇਸ਼ਨ ਫੀ ਔਰ ਜੋ ਫੰਡਿੰਗ ਕੀਤੀ ਜਾਂਦੀ ਹੈ ਉਹ ਅਲਾਉਡ ਨਹੀਂ ਹੋਗਾ ਅਭੀ ਤਾਂ ਮੈਂ ਕਿਵੇਂ ਉਸ ਨੂੰ ਮੁਦਕ ਕਿਦਾਂ ਉਸ ਨੂੰ ਮਾਨੀਟਰ ਕਰਦੇ ਉਹਦੇ ਜਿਹੜੇ ਖੁੱਲੇ ਹੋਏ ਨੇ ਦੇਖੋ ਜੀ ਫਿਲਹਾਲ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਪਲੇ ਵੇ ਸਕੂਲ ਦੀ ਮਾਨਿਟਰਿੰਗ ਹੁਣ ਸ਼ੁਰੂ ਹੋਏਗੀ ਪੰਜਾਬ ਪਹਿਲੇ ਰਾਜਾਂ ਚ ਹੋਵੇਗਾ ਜੇ ਅਸੀਂ ਨਾਰਥ ਜ਼ੋਨ ਲੈ ਲਈਏ ਤਾਂ ਜਿਹੜਾ ਇਹ ਕੰਮ ਸ਼ੁਰੂ ਕਰਨ ਜਾ ਰਹੇ ਹਾਂ ਇਸ ਤੋਂ ਪਹਿਲਾਂ ਜੋ ਸਰਕਾਰੀ ਹੈ ਜਿਨ੍ਹਾਂ ਨੂੰ ਅਸੀਂ ਆਂਗਣਵਾੜੀ ਸੈਂਟਰਸ ਕਹ ਰਹੇ ਹਾਂ ਉਹਨਾਂ ਦੇ ਵਿੱਚ ਸਾਡਾ ਕੰਟਰੋਲ ਸੀ ਪਰ ਹੁਣ ਅਸੀਂ ਇਹਨੂੰ ਵੀ ਆਪਣੇ ਕੰਟਰੋਲ 'ਚ ਲਾਵਾਂਗੇ ਮੈਨੂੰ ਕੁਝ ਐਸਾ ਵੀ ਹੋਏਗਾ ਕਿ ਡਿਸਟ੍ਰਿਕਟ ਨਾਲ ਕਰਾ ਦੇ ਵਿੱਚ ਸਕੂਲ ਖੁੱਲਦੇ ਆ ਉਹਦੀ ਵੀ ਕੋਈ ਉੱਥੇ ਬੈਂਕ ਕੁਝ ਕਰੋਗੇ ਕਿ ਸਿਰਫ ਇਹ ਕਮਰਸ਼ੀਅਲ ਏਰੀਆ ਦੇ ਵਿੱਚ ਹੀ ਹੋਣ ਰੈ residencial ਏਰੀਆ ਦੇ ਵਿੱਚ ਨਾ ਉਹਨਾਂ ਕੁਝ ਐਸਾ ਵੀ ਕੁਝ ਅ ਅਗਰ ਪਲੇਵੇ ਸਕੂਲ ਆਪਣੀ ਪ੍ਰੋਪਰ ਕਪੈਸਿਟੀ ਦੇ ਨਾਲ ਬਣਿਆ ਹੋਇਆ ਜੋ ਉਹਦੀਆਂ ਆਪਣੀਆਂ ਨੋਰਮਸ ਪੂਰੇ ਕਰਦਾ ਤਾਂ ਫੇਰ ਹੀ ਅਸੀਂ ਉਹਨੂੰ ਅਲਾਉ ਕਰਾਂਗੇ ਅਦਰਵਾਇਜ਼ ਨਹੀਂ ਅਲਾਉ ਕੀਤਾ ਜਾਏਗਾ ਮੈਡਮ ਕੋਈ ਫਾਈਲ ਵਗੈਰਾ ਤੁਸੀਂ ਤੈਅ ਕੀਤਾ ਕੋਈ ਕੀ ਫਾਈਲ ਲੱਗੂ ਮੰਨ ਲਓ ਮੈਂ ਇਹ ਪਲੇਵੇ ਸਕੂਲ ਖੋਲਦਾ ਜੀ ਤੁਸੀਂ ਸਾਡੀ ਗਾਈਡਲਾਈਨਸ ਕੀ ਹੋਵਾਂ ਕੀ ਫਾਈਲ ਲਗਾਓਗੇ ਜਾਂ ਕਿੰਨਾ ਮੈਨੂੰ ਸਮਾਂ ਦੋਗੇ ਅ ਦੇਖੋ ਜੀ ਮੈਂ ਇਹ ਕਹਿਣਾ ਚਾਹੁੰਦੀ ਹਲੇ ਤਾਂ ਕੰਪਲਸਰੀ ਕਰਾਂਗੇ ਕਿ ਉਹ ਰਜਿਸਟਰ ਕਰਾਉਣ ਰਜਿਸਟਰ ਲਈ ਅਸੀਂ ਕੁਝ ਨਹੀਂ ਦੀ ਰਿਲੈਕਸੇਸ਼ਨ ਵੀ ਰੱਖਾਂਗੇ ਹਰ ਸਾਲ ਰਜਿਸਟ੍ਰੇਸ਼ਨ ਹੋਏਗੀ ਅਗਰ ਫਰਦਰ ਉਹ ਇਹ ਨਾ ਸਾਡੀਆਂ ਗਾਈਡਲਾਈਨਸ ਨੂੰ ਫਾਲੋ ਨਹੀਂ ਕਰਦੇ ਨਾਰਮਸ ਤੇ ਪੂਰੇ ਨਹੀਂ ਉਤਰਦੇ ਤਾਂ ਉਹਨਾਂ ਦੀ ਰਜਿਸਟ੍ਰੇਸ਼ਨ ਕੈਨਸਲ ਕਰਾਂਗੇ ਮੋਸਟਲੀ ਪੰਜਾਬ ਦੇ ਵਿੱਚ ਜਿਹੜੇ ਦੂਜੇ ਸਕੂਲ ਨੇ ਪ੍ਰਾਇਮਰੀ ਆ ਦੂਜੇ ਅਪਰ ਸਕੂਲ ਨੇ ਉਹਨਾਂ ਨੇ ਨਰਸਰੀ ਸਕੂਲ ਵੀ ਖੋਲੇ ਹੋਏ ਨੇ ਫਿਰ ਉਹ ਰਜਿਸਟ੍ਰੇਸ਼ਨ ਦੋ ਥਾਂ ਤੇ ਹੋਏ ਇੱਕ ਸਾਡੇ ਕੋਲ ਇੱਕ ਉਹਨਾਂ ਕੋਲ ਸਕੂਲ ਕਰੋ ਦੇਖੋ ਜੀ ਜਿਹੜੀ ਜਿਹੜੇ ਨਰਸਰੀ ਤੋਂ ਨੀਚੇ ਹੈ ਉਹ ਰਜਿਸਟ੍ਰੇਸ਼ਨ ਸਾਡੇ ਕੋਲ ਕੰਪਲਸਰੀ ਹੋਏਗੀ ਅਸੀਂ ਪ੍ਰਾਈਵੇਟ ਸਕੂਲਸ ਨੂੰ ਵੀ ਨਾਲ ਇਨਵੋਲ ਕਰ ਰਹੇ ਹਾਂ ਪਲੇਵੇ ਸਕੂਲਸ ਨੂੰ ਵੀ ਕਿਉਂਕਿ 0 ਤੋਂ 6 ਸਾਲ ਦਾ ਜਿਹੜਾ ਬੱਚਿਆਂ ਦੀ ਹੈਲਥ ਹਾਈਜੀਨ ਸਾਰਾ ਇਹ ਕਹਿ ਲੋ ਕਿ ਮਹਿਕਮਾ ਇਸ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ ਕੋਲ ਹੈ ਸੋ ਅਸੀਂ ਇਹਨਾਂ ਸਕੂਲ ਤੇ ਵਿੱਚ ਜੋ ਨਰਸਰੀ ਵਾਲਾ ਡਿਪਾਰਟਮੈਂਟ ਹੈ ਇਹਨੂੰ ਵੀ ਨਾਲ ਇਨਕਲੂਡ ਕਰਾਂਗੇ। ਕੁਸਚਨ ਹੋ ਰਿਹਾ ਇਹ ਸਿਰਫ ਪ੍ਰਾਈਵੇਟ ਸਕੂਲਾਂ ਦੇ ਕਰਨ ਜਾ ਰਹੇ ਹੋ ਤੁਸੀਂ ਆਂਗਣਵਾੜੀ ਤੇ ਵੀ ਕਰੋਗੇ ਕਿਉਂਕਿ ਤੁਹਾਡੇ ਆਪ ਦੇ ਆਂਗਣਵਾੜੀ ਸਕੂਲ ਹਨ। ਉਹਨਾਂ ਚ ਵੀ ਕੋਈ ਫੈਸਿਲਿਟੀ ਨਹੀਂ ਜਿਹੜੀ ਤੁਸੀਂ ਫੈਸਿਲਿਟੀ ਦੱਸ ਰਹੇ ਪ੍ਰਾਈਵੇਟ ਸਕੂਲਾਂ ਤੋਂ। ਦੇਖੋ ਜੀ ਆਂਗਣਵਾੜੀ ਸਕੂਲ ਸਾਡੇ ਕੋਲ 27000 ਉਹਦੇ ਵਿੱਚ 12000 ਜਿਹੜੇ ਆਲਰੇਡੀ ਸਰਕਾਰੀ ਸਕੂਲਾਂ 'ਚ ਚੱਲ ਰਹੇ ਆ ਔਰ 12000 ਜਿਹੜੇ ਆ ਉਹ ਸਟੈਂਡ ਅਲੋਨ ਚੱਲ ਰਹੇ ਆ ਇੱਥੇ ਅਸੀਂ ਪੈਰਲਲ ਉਵੇਂ ਹੀ ਆਂਗਣਵਾੜੀ ਸੈਂਟਰਾਂ ਸ਼ੁਰੂ ਕਰਨ ਜਾ ਰਹੇ ਆ ਜਿਹੜੀ ਅਸੀਂ ਲਰਨਿੰਗ ਫੈਸਿਲਿਟੀ ਦੀ ਗੱਲ ਕਰ ਰਹੇ ਆ ਉਹ ਸਾਰਾ ਕੁਝ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਸੀਡੀਪੀਓਜ਼ ਡੀਪੀਓ ਸਾਰਿਆਂ ਨੂੰ ਟ੍ਰੇਨਿੰਗ ਦੇ ਕੇ ਪੇਰੈਂਟਸ ਨੂੰ ਵੀ ਨਾਲ ਇਨਵੋਲ ਕਰਕੇ ਉਹਨਾਂ ਦੇ ਵਟਸਐਪ ਗਰੁੱਪ ਬਣਾ ਕੇ ਕੀ ਐਕਟੀਵਿਟੀਆਂ ਬੱਚਿਆਂ ਨੇ ਕਰਨੀਆਂ ਕਿ ਪੜਨਾ ਸੋ ਸਾਰਾ ਕੁਝ ਨਾਲ ਪਲੇਵੇ ਸਕੂਲਾਂ 'ਚ ਵੀ ਹੋਏਗਾ ਔਰ ਆਂਗਣਵੜੀ ਸੈਂਟਰਾਂ 'ਚ ਵੀ ਹੋਏਗਾ ਮਕਸਦ ਇਹੀ ਹੈ ਕਿ ਸਾਡੇ ਬੱਚੇ ਜਿਹੜੇ ਆ ਭਾਵੇਂ ਉਹ ਆਂਗਣਵੜੀ ਸੈਂਟਰਾਂ 'ਚ ਜਾਣ ਭਾਵੇਂ ਉਹ ਪਲੇਵੇ ਸਕੂਲਾਂ 'ਚ ਜਾਣ ਉਹ ਕਿਸੇ ਪੱਖੋਂ ਵੀ ਵਾਂਝੇ ਨਾ ਰਹਿਣ ਮੈਂ ਤਾਂ ਇਹ ਕਹਾਂਗੀ ਕਿ ਜਦੋਂ ਐਸਐਨਪੀ ਜਿਹੜੇ ਅਸੀਂ ਨਿਊਟ੍ਰੀਸ਼ਨ ਆਂਗਣਵੜੀ ਸੈਂਟਰਾਂ 'ਚ ਭੇਜ ਰਹੇ ਆ ਉਹ ਹੋ ਸਕਦਾ ਕੋਈ ਸਲਾਮ ਏਰੀਆ 'ਚ ਪਲੇਵੇ ਖੋਲੀ ਬੈਠਾ ਹੋਵੇ ਤਾਂ ਉਹਦੇ ਤੱਕ ਵੀ ਪਹੁੰਚਣੀ ਚਾਹੀਦੀ ਹੈ ਸੋ ਅਸੀਂ ਸਾਰਾ ਕੁਝ ਇੱਕ ਯੂਨੀਫਾਰਮਟੀ ਨਾਲ ਲੱਗੇ ਲੈ ਕੇ ਆਵਾਂ